ABDM ਵਿੱਚ ਡਾਕਟਰ ਦੀ ਭਾਗੀਦਾਰੀ ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਜਦੋਂ ਤੁਸੀਂ ABDM ecosystem ਤੇ ਸਵਾਰ ਹੋ ਜਾਂਦੇ ਹੋ, ਤਾਂ ਆਓ AyushmanBharat digital mission ABDM ecosystem ਬਾਰੇ ਡਾਕਟਰ ਲਈ ਨਿਯਮਤ ਗਤੀਵਿਧੀਆਂ ਵੇਖੀਏ। ਦੇ ਮਾਡਿਊਲ ਦੇ ਅੰਤ ਤੇ ਤੁਸੀਂ ਡਾਕਟਰਾਂ ਲਈ ਆਪਣੀ ABDM ਯਾਤਰਾ ਸ਼ੁਰੂ ਕਰਨ ਲਈ ਐਕਸ਼ਨ ਆਈਟਮਾਂ ਨੂੰ ਦੁਬਾਰਾ ਕੈਪ ਕਰਨ ਦੇ ਯੋਗ ਹੋਵੋਗੇ। ਉਹਨਾਂ ਚੀਜ਼ਾਂ ਬਾਰੇ ਜਾਣੋ ਜੋ ABDM ਪਹਿਲਕਦਮੀ ਦਾ ਸਮਰਥਨ ਕਰਨ ਲਈ ਨਿਰੰਤਰ ਆਧਾਰ ਉੱਤੇ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ਪਿਛਲੇ ਮਾਡਿਊਲਾਂ ਵਿੱਚ ਅਸੀਂ ABDM ਯਾਤਰਾ ਸ਼ੁਰੂ ਕਰਨ ਲਈ ਦੋ ਪ੍ਰਮੁੱਖ ਕਦਮ ਸਿੱਖੇ: SPR ਅਤੇ HFR ਤੇ ਰਜਿਸਟ੍ਰੇਸ਼ਨ ਅਤੇ ਵਿਲੱਖਣ ਪਛਾਣ ਪੈਦਾ ਕਰਨਾ ਅਤੇ ਸਭ ਤੋਂ ਢੁਕਵੀਂ HMIS ਨੂੰ ਲਾਗੂ ਕਰਨਾ। ਯਾਤਰਾ ਦੀ ਸ਼ੁਰੂਆਤ ਤੋਂ ਬਾਅਦ ਹੇਠ ਲਿਖੀਆਂ 6 ਚੀਜ਼ਾਂ ਹਨ ਜੋ ABDM ਪਹਿਲਕਦਮੀ ਦਾ ਸਮਰਥਨ ਕਰਨ ਲਈ ਨਿਰੰਤਰ ਆਧਾਰ ਉੱਤੇ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ਇਹ ਯਕੀਨੀ ਬਣਾਓ ਕਿ ਨਰਸਾਂ, ਟੈਕਨੀਸ਼ੀਅਨ ਅਤੇ ਹੋਰ ਅਮਲਾ ਲਗਾਤਾਰ ABDM ਸਮਰੱਥ HMIS software ਦੀ ਵਰਤੋਂ ਕਰ ਰਿਹਾ ਹੈ। ਇਹ ਯਕੀਨੀ ਬਣਾਓ ਕਿ ਅਮਲੇ ਨੂੰ HMIS application ਦੀ ਵਰਤੋਂ ਕਰਨ ਬਾਰੇ ਸਿਖਲਾਈ ਦਿੱਤੀ ਗਈ ਹੈ। ਇਹ ਯਕੀਨੀ ਬਣਾਓ ਕਿ ਡਾਕਟਰਾਂ ਕੋਲ ਆਉਣ ਵਾਲੇ ਮਰੀਜ਼ਾਂ ਨੇ ABDM ਕੋਲ ਰਜਿਸਟਰ ਕੀਤਾ ਹੋਵੇ ਅਤੇ ਉਹਨਾਂ ਦਾ ਅਭਾ ਹੋਵੇ। ਜੇ ਨਹੀਂ, ਤਾਂ ਅਮਲਾ ਮਰੀਜ਼ ਨੂੰ ਆਪਣਾ ਅਭਾ ਬਣਾਉਣ ਵਿੱਚ ਮਦਦ ਕਰ ਸਕਦਾ ਹੈ। ਮਰੀਜ਼ਾਂ ਨੂੰ ABDM ਸਮਰੱਥ PHR app ਦੀ ਵਰਤੋਂ ਸ਼ੁਰੂ ਕਰਨ ਲਈ ਪ੍ਰੇਰਿਤ ਕੀਤਾ ਜਾਣਾ ਚਾਹੀਦਾ ਹੈ, ਜਿੱਥੇ ਮਰੀਜ਼ ਆਪਣੀ ਪੂਰੀ ਸਿਹਤ ਜਾਣਕਾਰੀ ਦੇਖ ਸਕਦੇ ਹਨ, ਰਜਿਸਟ੍ਰੇਸ਼ਨ ਕਰ ਸਕਦੇ ਹਨ, ਮੁਲਾਕਾਤਾਂ ਬੁੱਕ ਕਰ ਸਕਦੇ ਹਨ, ਆਦਿ। ਇਹ ਸੁਨਿਸ਼ਚਿਤ ਕਰੋ ਕਿ ਮਰੀਜ਼ ਦੇ ਸੰਬੰਧਿਤ ਸਿਹਤ ਰਿਕਾਰਡ, ਜਿਵੇਂ ਕਿ ਹਾਲ ਜਾਂ ਪ੍ਰਯੋਗਸ਼ਾਲਾ ਟੈਸਟ, ਮਰੀਜ਼ਾਂ ਦੁਆਰਾ ਡਿਜੀਟਲ ਰੂਪ ਵਿੱਚ ਸਾਂਝੇ ਕੀਤੇ ਜਾਂਦੇ ਹਨ। ਇਹ ਰਿਕਾਰਡਾਂ ਨੂੰ ਡਾਕਟਰ ਲਈ ਪਹੁੰਚਯੋਗ ਬਣਾ ਦੇਵੇਗਾ ਜਦੋਂ ਉਹ ਮਰੀਜ਼ਾਂ ਨੂੰ ਮਿਲਦੇ ਹਨ। ਮਰੀਜ਼ ਦਾ ਪੂਰੀ ਤਰ੍ਹਾਂ ਮੁਲਾਂਕਣ ਕਰਨ ਉੱਤੇ ਡਾਕਟਰ ਆਪਣੀਆਂ ਸਿਫਾਰਸ਼ਾਂ ਦੇ ਸਕਦੇ ਹਨ। ਉਦਾਹਰਨ ਲਈ, ਦਵਾਈਆਂ ਦੀ ਤਜਵੀਜ਼ ਕਰੋ, ਟੈਸਟਾਂ ਦੀ ਬੇਨਤੀ ਕਰੋ ਅਤੇ ABDM ਸਮਰੱਥ HMIS software ਦੀ ਵਰਤੋਂ ਕਰਕੇ ਇਲੈਕਟ੍ਰਾਨਿਕ ਤਰੀਕੇ ਨਾਲ ਕਿਸੇ ਹੋਰ ਡਾਕਟਰ ਕੋਲ ਭੇਜੋ। ਇਸ ਲਈ ABDM ecosystem ਡਾਕਟਰਾਂ ਨੂੰ ਬਹੁਤ ਸਾਰਾ ਸਮਾਂ ਬਚਾਉਣ, ਪੂਰੀ ਜਾਣਕਾਰੀ ਤੱਕ ਪਹੁੰਚ ਕਰਨ ਅਤੇ ਮਰੀਜ਼ਾਂ ਲਈ ਚਿੰਤਾ ਅਤੇ ਤਣਾਅ ਨੂੰ ਘਟਾਉਣ ਵਿੱਚ ਸਹਾਇਤਾ ਕਰੇਗਾ, ਜਿਸ ਨਾਲ ਦੇਖਭਾਲ ਦੀ ਗੁਣਵੱਤਾ ਵਿੱਚ ਵਾਧਾ ਹੋਵੇਗਾ। ਆਓ ਦੇਖੀਏ ਕਿ ਇੱਕ ਡਾਕਟਰ ABDM ਬਾਰੇ ਕੀ ਸੋਚਦਾ ਹੈ। ਨਵੀਨਤਾ, ਟੈਕਨੋਲੋਜੀ ਅਤੇ ਡਿਜੀਟਲਾਈਜੇਸ਼ਨ ਹੁਣ ਇਸ ਦੇਸ਼ ਵਿੱਚ ਸਿਹਤ ਸੰਭਾਲ ਦੇ ਭਵਿੱਖ ਨੂੰ ਨਿਰਧਾਰਤ ਕਰਨ ਦੇ ਤਰੀਕੇ ਲਈ ਚਰਚਾ ਦਾ ਵਿਸ਼ਾ ਬਣ ਗਏ ਹਨ। ਇਸ ਸੰਦਰਭ ਵਿੱਚ ਮੈਂ AyushmanBharat digital mission ਦੇ ਕਦਮ ਦੀ ਸ਼ਲਾਘਾ ਕਰਦਾ ਹਾਂ ਜੋ ਕਾਇਮ ਰਿਹਾ ਹੈ ਤੇ ਜੋ ਸੰਭਵ ਤੌਰ ਤੇ ਸਿਹਤ ਸੰਭਾਲ ਪ੍ਰਦਾਨ ਕਰਨ ਦੇ ਤਰੀਕੇ ਦਾ ਹੱਲ ਹੈ।
ਇਸ ਦੇਸ਼ ਦੇ ਅਣਗਿਣਤ ਲੋਕਾਂ ਲਈ। ਮੈਂ ਪੂਰੀ ਤਰ੍ਹਾਂ ਖੁਸ਼ ਹਾਂ ਕਿ ਇੱਕ ਆਫਤ ਨੇ ਸਿਹਤ ਸੰਭਾਲ ਖੇਤਰ ਵਿੱਚ ਇੰਨਾ ਵਿਕਾਸ ਅਤੇ ਨਵੀਨਤਾ ਨੂੰ ਹੁਲਾਰਾ ਦਿੱਤਾ ਹੈ ਕਿ ਅਸੀਂ ਨਾ ਸਿਰਫ ਸਿਹਤ ਸੰਭਾਲ ਸੈਟਿੰਗਾਂ ਵਿੱਚ ਦੇਖਭਾਲ ਪ੍ਰਦਾਨ ਕਰਨ ਬਾਰੇ ਸੋਚ ਰਹੇ ਹਾਂ, ਜਿਸ ਦੀ ਸਾਨੂੰ ਆਦਤ ਹੈ, ਬਲਕਿ ਗੈਰ ਰਵਾਇਤੀ ਸਿਹਤ ਸੰਭਾਲ ਸੈਟਿੰਗਾਂ ਜਿਵੇਂ ਕਿ ਘਰਾਂ ਵਿੱਚ ਵੀ ਸੰਭਾਲ ਪ੍ਰਦਾਨ ਕਰਨ ਬਾਰੇ ਸੋਚ ਰਹੇ ਹਾਂ। ਅਤੇ ਇਹ ਸਭ ਤਕਨਾਲੋਜੀ ਦੀ ਵਰਤੋਂ ਅਤੇ ਸਿਹਤ ਸੰਭਾਲ ਸੇਵਾਵਾਂ ਦੇ ਡਿਜੀਟਲਾਈਜੇਸ਼ਨ ਨਾਲ ਸੰਭਵ ਹੋਇਆ ਹੈ। ਮੇਰੇ ਖਿਆਲ ਵਿੱਚ ABDM ਇੱਕ ਗੇਮ ਚੇਂਜਰ ਹੋਣ ਦੀ ਸੰਭਾਵਨਾ ਹੈ। ਇਹ ਸਾਨੂੰ ਉਹ ਵਾਤਾਵਰਣ ਪ੍ਰਦਾਨ ਕਰਦਾ ਹੈ ਜੋ ਇੱਕ ਵਿਸ਼ਾਲ ਡਿਜੀਟਲ ਫੁੱਟਪ੍ਰਿੰਟ ਦੇ ਵਿਕਾਸ ਲਈ ਜ਼ਰੂਰੀ ਹੈ, ਜੋ ਬਹੁਤ ਸਾਰੇ ਮਰੀਜ਼ਾਂ ਨੂੰ ਪੂਰਾ ਕਰਨ ਲਈ ਹੈ। ਵਰਤਮਾਨ ਸਮੇਂ ਸਾਡੇ ਕੋਲ ਹੈ ਕੁਝ ਵਿਸ਼ੇਸ਼ਤਾਵਾਂ ਅਤੇ ਸਿਹਤ ਸੰਭਾਲ ਡਿਲੀਵਰੀ ਦੇ ਕੁਝ ਭਾਗਾਂ ਵਿੱਚ ਡਿਜੀਟਾਈਜੇਸ਼ਨ, ਪਰ ਇਸ ਦਾ ਏਕੀਕਰਨ AyushmanBharat ਡਿਜੀਟਲ ਮਿਸ਼ਨ ਦੁਆਰਾ ਸੰਭਵ ਹੋਣ ਜਾ ਰਿਹਾ ਹੈ। ਕਿਸੇ ਵੀ ਪਹਿਲ ਕਦਮੀ ਦੀ ਸਫਲਤਾ ਲਈ ਇਸ ਨੂੰ ਅੰਤਿਮ ਉਪਭੋਗਤਾਵਾਂ ਨੂੰ ਇਸ ਦਾ ਹਿੱਸਾ ਬਣਨ ਦੀ ਲੋੜ ਹੁੰਦੀ ਹੈ। ਅਤੇ ਇਸ ਸੰਦਰਭ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਨਾ ਸਿਰਫ ਡਿਜੀਟਲ ਤਕਨਾਲੋਜੀ ਦੀ ਵਰਤੋਂ ਕਰਨ ਵਿੱਚ ਹਿੱਸਾ ਬਣੋ, ਬਲਕਿ ਉਹਨਾਂ ਸਾਰੀਆਂ ਸਿਹਤ ਸੰਭਾਲ ਪ੍ਰਣਾਲੀਆਂ ਵਿੱਚ ਇਸ ਦੀ ਵਰਤੋਂ ਦਾ ਪ੍ਰਚਾਰ ਕਰੋ ਜਿਨ੍ਹਾਂ ਵਿੱਚ ਤੁਸੀਂ ਮਰੀਜ਼ਾਂ ਵਿੱਚ ਅਤੇ ਉਹਨਾਂ ਵਿੱਚ ਕੰਮ ਕਰਦੇ ਹੋ। ਇਹ ਇੱਕ ਇਕਸਾਰਤਾ ਪ੍ਰਦਾਨ ਕਰਦਾ ਹੈ ਜੋ ਹੁਣ ਤੱਕ ਗਾਇਬ ਸੀ, ਅਤੇ ਇਹ ਸ਼ਾਇਦ ਮਰੀਜ਼ ਨੂੰ ਇਸ ਤਰੀਕੇ ਨਾਲ ਸ਼ਕਤੀ ਪ੍ਰਦਾਨ ਕਰੇਗਾ ਜਿਸ ਦੀ ਤੁਸੀਂ ਅਤੇ ਮੈਂ ਇਸ ਸਮੇਂ ਕਲਪਨਾ ਨਹੀਂ ਕਰ ਸਕਦੇ। ਨਾ ਸਿਰਫ ਸਾਡੇ ਇਰਾਦਿਆਂ ਨੂੰ ਦੇਖਿਆ ਜਾਵੇ, ਆਓ ਸਾਡੀਆਂ ਕਾਰਵਾਈਆਂ ਸਾਡੇ ਮਰੀਜ਼ ਭਾਈਚਾਰੇ ਦੀ ਬਿਹਤਰੀ ਲਈ, ਸਿਹਤ ਸੰਭਾਲ ਪ੍ਰਦਾਨ ਪ੍ਰਣਾਲੀ ਦੀ ਬਿਹਤਰੀ ਲਈ ਅਤੇ ਬੇਸ਼ੱਕ ਸਾਡੇ ਦੇਸ਼ ਲਈ ਵੀ ਬੋਲਣ। ਤੁਹਾਡਾ ਧੰਨਵਾਦ। ਆਓ ਅਸੀਂ ਭਾਰਤ ਵਿੱਚ ਸਿਹਤ ਸੰਭਾਲ ਨੂੰ ਵਧੇਰੇ ਡਿਜੀਟਲ ਕਰੀਏ ਅਤੇ ਆਪਣੇ ਮਰੀਜ਼ਾਂ ਅਤੇ ਸਿਹਤ ਸੰਭਾਲ ਵਾਤਾਵਰਣ ਪ੍ਰਣਾਲੀ ਵਿੱਚ ਸਾਡੇ ਸਾਰਿਆਂ ਨੂੰ ਲਾਭ ਪਹੁੰਚਾਈਏ। ਵਧੇਰੇ ਜਾਣਕਾਰੀ ਵਾਸਤੇ ABDM website ABDM Go in ਨੂੰ ਦੇਖਣ ਦੀ ਸਿਫਾਰਸ਼ ਕੀਤੀ ਜਾਂਦੀ ਹੈ, ਜੋ ਤੁਹਾਡੀ ਡਿਜੀਟਲ ਸਿਹਤ ਸੰਭਾਲ ਯਾਤਰਾ ਵਿੱਚ ਤੁਹਾਡੀ ਸਹਾਇਤਾ ਕਰ ਸਕਦੀ ਹੈ। ABDM ਦੀ ਸਥਿਤੀ ਨੂੰ ਉਜਾਗਰ ਕਰਨ ਵਾਲਾ ਜਨਤਕ ਡੈਸ਼ਬੋਰਡ ABDM Go in ਦੇਖਿਆ ਜਾ ਸਕਦਾ ਹੈ। ABDM ਭਾਈਵਾਲਾਂ ਦੀ ਸਮੀਖਿਆ ਕਰਨ ਲਈ ਕਿਰਪਾ ਕਰਕੇ ABDM Go in ਭਾਈਵਾਲਾਂ ਨੂੰ ਦੇਖੋ। ਇਸ ਮਾਡਿਊਲ ਵਿੱਚ ਅਸੀਂ ਡਾਕਟਰਾਂ ਲਈ ਆਪਣੀ ABDM ਯਾਤਰਾ ਸ਼ੁਰੂ ਕਰਨ ਲਈ ਦੋ ਐਕਸ਼ਨ ਆਈਟਮਾਂ ਦੀ ਸਮੀਖਿਆ ਕੀਤੀ, ਜਿਸ ਵਿੱਚ HPI ਦੀ ਸਿਰਜਣਾ ਅਤੇ HMIS software ਚੋਣ ਸ਼ਾਮਲ ਹੈ। ਅਸੀਂ ਉਹਨਾਂ 6 ਚੀਜ਼ਾਂ ਨੂੰ ਵੀ ਵੇਖਿਆ ਜੋ ABDM ਪਹਿਲਕਦਮੀ ਦਾ ਸਮਰਥਨ ਕਰਨ ਲਈ ਨਿਰੰਤਰ ਆਧਾਰ ਉੱਤੇ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ABDM ਬਾਰੇ ਵਧੇਰੇ ਜਾਣਕਾਰੀ ਵਾਸਤੇ ABDM website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਸਾਨੂੰ ਫਾਲੋ ਕਰੋ।